ਰਾਤ ਆਪਾਂ ਰੁਕੇ ਸੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਜੋ ਕਿ ਗਦਰਪੁਰ ਦੇ ਵਿੱਚ। ਤੇ ਹੁਣ ਆਪਾਂ ਚੱਲੇ ਆਂ ਇੱਧਰ ਨੂੰ। ਸਮਾਂ ਹੋ ਚੁੱਕਿਆ ਸਵੇਰ ਦੇ 6 ਵੱਜਣ ਵਾਲੇ ਆ। ਸਾਰਾ ਸ਼ਹਿਰ ਖਾਲੀ। ਕਾਸ਼ੀਪੁਰ ਤੋਂ ਹਜੇ 29 ਕਿਲੋਮੀਟਰ ਪਿੱਛੇ ਆ ਆਪਾਂ। ਮੌਸਮ ਦੇਖਣ ਨੂੰ ਸਾਫ਼ ਜਿਹਾ ਲੱਗਦਾ ਸੀ, ਪਰ ਕਿਣਮਿਣ ਹੋਣੀ ਸ਼ੁਰੂ ਹੋ ਗਈ ਆ। ਹੁਣ ਮਿੱਤਰੋ ਸ਼ਾਪਰ ਚੜ੍ਹਾਏ ਜਾਣਗੇ। ਜੇ ਜ਼ਿਆਦੇ ਆ ਗਿਆ ਮੀਂਹ ਤਾਂ ਫੇਰ ਅੱਗੇ ਵਧਿਆ ਜਾਊਗਾ ਜਾਂ ਫਿਰ ਰੁਕਣਾ ਪੈਣਾ। ਪੰਜਾਬ 'ਚ ਹਜੇ ਝੋਨੇ ਲੱਗੀ ਜਾਂਦੇ ਆ ਜਾਂ ਲੱਗਣ ਦੀ ਤਿਆਰੀ 'ਚ ਹੀ ਆ ਇਹ ਤਾਂ ਕਈਆਂ ਦੇ ਤਾਂ। ਤੇ ਇੱਧਰ ਕੋਈ ਮੇਰਾ ਵੀਰ ਉੱਤਰਾਖੰਡ 'ਚ ਵੱਢੀ ਵੀ ਬੈਠਾ ਤੇ ਦੂਜੀ ਵਾਰੀ ਲਾਊਗਾ ਹੁਣ ਲੱਗਦਾ। ਉਹ ਕੁਛ ਖੱਤਾ ਜਿਹਾ ਰਹਿ ਗਿਆ ਵੱਢਣ ਵਾਲਾ। ਮੀਂਹ ਆਇਆ ਵਾ ਕੱਲ੍ਹ ਦਾ, ਇੱਥੇ ਬਹੁਤ ਜ਼ਿਆਦਾ ਭਰਿਆ ਪਿਆ, ਮਸ਼ੀਨ ਖੁੱਭ ਗਈ ਹੋਊਗੀ ਤੇ ਖੜ੍ਹ ਗਿਆ ਕੰਮ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ, ਪਾਤਸ਼ਾਹੀ ਪਹਿਲੀ, ਕਾਸ਼ੀਪੁਰ ਦੇ ਵਿੱਚ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੇ। ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਖੁੱਲ੍ਹੀ ਜਗ੍ਹਾ 'ਚ ਬਣੇ ਹੋਏ ਆ। ਪਹਿਲਾਂ ਆਪਾਂ ਆਏ ਸੀ ਉਧਰ ਵਾਲੀ ਸਾਈਡ ਤੋਂ ਸਾਹਮਣੇ, ਇੱਧਰ ਬੈਕ ਸਾਈਡ ਤੇ ਬਹੁਤ ਵੱਡੀ ਜਗ੍ਹਾ। ਇਹ ਹੈ ਜੀ ਨਿਸ਼ਾਨ ਸਾਹਿਬ। ਤੇ ਗੁਰਦੁਆਰਾ ਸਾਹਿਬ ਦੇ ਖੱਬੇ ਹੱਥ ਬਣਿਆ ਹੋਇਆ ਸਰੋਵਰ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਵੀਡੀਓ ਨੂੰ ਰੋਕ ਕੇ ਤੁਸੀਂ ਦੇਖ ਸਕਦੇ ਹੋ। ਆਹੀ ਆ ਉਹ ਨਦੀ ਜਿਹੜੀ ਇੱਥੋਂ ਦੇ, ਜਾਣੀ ਕਿ ਕਾਸ਼ੀਪੁਰ ਦੇ ਲੋਕਾਂ ਨੂੰ ਮਜਬੂਰ ਕਰਦੀ ਸੀ ਘਰ ਛੱਡਣ ਦੇ ਲਈ, ਕਿਉਂਕਿ ਇਹਦੇ 'ਚ ਹੜ੍ਹ ਆਉਂਦੇ ਰਹਿੰਦੇ ਸੀ ਵਾਰ-ਵਾਰ। ਤੇ ਇਹੀ ਨਦੀ ਨੂੰ ਬਾਬਾ ਨਾਨਕ ਜੀ ਨੇ ਭਾਈ ਮਰਦਾਨਾ ਜੀ ਨੂੰ ਕਹਿ ਕੇ ਉਹਨਾਂ ਦੇ ਰਬਾਬ ਦੇ ਕਾਰਨ, ਸੰਗੀਤ ਦੇ ਕਾਰਨ ਇੱਥੇ ਠੱਲ੍ਹ ਪੈਣੀ ਪਈ।
ਇੱਧਰ ਵਾਲੀ ਸਾਈਡ ਤੋਂ ਤਾਂ ਇਹ ਦਿਖਾਈ ਦਿੰਦੀ ਹੈ ਇਸ ਤਰ੍ਹਾਂ ਪੂਰੀ, ਜਦੋਂ ਦੂਜੀ ਸਾਈਡ ਦੇਖਦੇ ਆ ਤਾਂ ਇੱਥੋਂ ਦੇ ਲੋਕਾਂ ਨੇ ਅੱਧ ਨਾਲੋਂ ਵੱਧ ਥਾਂ 'ਚ ਨਦੀ ਦੇ 'ਚ ਜ਼ਮੀਨਾਂ ਪੱਧਰ ਕਰਕੇ ਤੇ ਫਸਲ ਬੀਜਣੀ ਸ਼ੁਰੂ ਕਰਤੀ ਹੈ। ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਸੀਗੇ ਜੀ ਗਦਰਪੁਰ ਚੋਂ, ਰਾਤ ਗੁਰਦੁਆਰਾ ਸਾਹਿਬ 'ਚ ਰੁਕੇ ਸੀ ਤੇ ਆਪਾਂ ਜਾ ਰਹੇ ਹਾਂ ਪਹਿਲਾਂ ਕਾਸ਼ੀਪੁਰ ਤੇ ਬਾਅਦ 'ਚ ਆਪਾਂ ਜਾਵਾਂਗੇ ਉਸ ਤੋਂ ਅੱਗੇ, ਦੇਖਦੇ ਹਾਂ ਕਿੰਨੀ ਕੁ ਦੂਰ ਤੱਕ ਆਪਾਂ ਸਫ਼ਰ ਕੱਢ ਸਕਦੇ ਹਾਂ। ਦਿਨੇ ਦਿਨੇ ਗਰਮੀ ਹੁੰਦੀ ਹੈ, ਪੰਜਾਬ ਵਾਂਗੂ ਇਲਾਕਾ ਜਿਹੜਾ ਉਹ ਪੱਧਰਾ ਹੀ ਆ ਚੁੱਕਿਆ ਗਾ ਤੇ ਦਿਨੇ ਦਿਨੇ ਗਰਮੀ ਕਰਕੇ ਰੁਕਣਾ ਪੈਂਦਾ। ਸਵੇਰੇ ਤੇ ਸ਼ਾਮ ਨੂੰ ਦੋ ਟਾਈਮ ਹੀ ਸਫ਼ਰ ਨਿਬੜਦਾ ਹੁਣ। ਬਾਕੀ ਦੇਖਦੇ ਹਾਂ ਸ਼ਾਮ ਤੱਕ ਆਪਾਂ ਕਿੱਥੇ ਜਾ ਸਕਦੇ ਹਾਂ। ਆਪਾਂ ਖੜੇ ਹਾਂ ਹਰਿਦੁਆਰ ਹਾਈਵੇ ਤੇ। ਅੱਜ ਆਪਾਂ ਜਾ ਰਹੇ ਹਾਂ ਹੁਣ ਅਫਜ਼ਲਗੜ੍ਹ, ਹਜੇ ਵੀ 12-13 ਕਿਲੋਮੀਟਰ ਦੂਰ ਆ। ਅੱਜ ਫਿਰ ਰਸਤੇ 'ਚ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਏ ਤੇ ਹੁਣ ਰੁਕ ਕੇ ਦੇਖਿਆ ਇੱਧਰ ਵਾਲੀ ਸਾਈਡ ਤਾਂ ਬਹੁਤ ਹੀ ਵੱਡਾ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ। ਪਿੰਡ ਦਾ ਤਾਂ ਨਾਮ ਪਤਾ ਨਹੀਂ ਕੀ ਆ, ਪਿੱਛੇ ਧਰਮਪੁਰ ਲੰਘ ਕੇ ਗਿਆ 3-4 ਕਿਲੋਮੀਟਰ ਪਹਿਲਾਂ, ਉਸ ਤੋਂ ਅੱਗੇ ਆਉਂਦਾ। ਬਹੁਤ ਵਧੀਆ ਗੁਰਦੁਆਰਾ ਬਣਿਆ ਹੋਇਆ ਬਿਲਕੁਲ ਰੋਡ ਦੇ ਉੱਪਰ। ਇੱਧਰ ਜਿੰਨੇ ਵੀ ਗੁਰਦੁਆਰਾ ਸਾਹਿਬ ਮਿਲੇ ਆ, ਸਾਰੇ ਦੇ ਸਾਰੇ ਗੁਰਦੁਆਰਾ ਸਾਹਿਬ ਰੋਡ ਦੇ ਉੱਪਰ ਹੀ ਮਿਲੇ ਆ। ਲਓ ਜੀ, ਇਹ ਜੀ ਗੁਰਦੁਆਰਾ ਸਿੰਘ ਸਭਾ ਅਫਜ਼ਲਗੜ੍ਹ ਬਿਜਨੌਰ ਦੇ ਵਿੱਚ ਪੈਂਦਾ, ਯੂਪੀ ਦੇ ਵਿੱਚ। ਪਹੁੰਚ ਚੁੱਕੇ ਹਾਂ ਆਪਾਂ, ਟਾਈਮ ਹੋ ਚੁੱਕਿਆ ਲਗਭਗ 7:30 ਦੇ ਕਰੀਬ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਅੱਜ ਰਾਤ ਆਪਾਂ ਇੱਥੇ ਰੁਕਾਂਗੇ। ਬਾਬਾ ਜੀ ਵੱਲੋਂ ਕਮਰਾ ਦੇ ਦਿੱਤਾ ਗਿਆ ਆਪਾਂ ਨੂੰ ਵਧੀਆ। ਤੇ ਇਹ ਪੈਂਦਾ ਅਫਜ਼ਲਗੜ੍ਹ ਦੇ ਵਿੱਚ। ਰਾਤ ਆਪਾਂ ਰੁਕੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ। 5 ਵੱਜ ਗਏ ਸਵੇਰ ਦੇ ਤੇ ਹੁਣ ਆਪਾਂ ਚੱਲੇ ਆਂ ਅੱਗੇ। ਹਨੇਰਾ ਹਜੇ ਅੱਗੇ। ਆਪਾਂ ਆਏ ਆ ਹੁਣ ਇਹ ਵਾਲੇ ਹਲਕੇ ਹਲਕਾ ਜੰਗਲ ਜਿਹਾ ਛੋਟਾ ਜਿਹਾ, ਸੜਕ ਦੇ ਦੋਨੋਂ ਸਾਈਡ ਲਗਾਤਾਰ 3.5-4 ਕਿਲੋਮੀਟਰ। ਤੇ ਅੱਗੇ ਆਉਣੇ ਆ ਜਦੋਂ ਆਪਾਂ ਦੇਖਦੇ ਆ ਬਣਿਆ ਹੋਇਆ ਆਹ ਪੁਲ। ਪੁਲ ਦੇ ਇਧਰਲੇ ਪਾਸੇ ਹੈਗੀ ਤਾਂ ਵਾਹਵਾ ਵੱਡੀ ਨਦੀ ਜੀ ਆ, ਇੱਥੇ ਪਾਣੀ ਛੱਡਿਆ ਹੋਇਆ ਹੈਗਾ। ਪਰ ਜਦੋਂ ਇਧਰਲੇ ਪਾਸੇ ਦੇਖਦੇ ਆ, ਇਹਨਾਂ ਨੇ ਇੱਥੇ ਡੈਮ ਬਣਾਏ ਹੋਏ ਆ, ਇੱਥੇ ਭਾਰੀ ਵਾਹਨ ਵੀ ਨਹੀਂ ਲੰਘ ਰਹੇ। ਬਿਲਕੁਲ ਇੱਕ ਹੀ ਟਰੱਕ ਮਿਲਿਆ ਆਪਾਂ ਨੂੰ ਪਿੱਛੋਂ ਸਾਰੇ ਜੰਗਲ ਜਿਹੇ ਦੇ ਵਿੱਚ। ਹੋ ਸਕਦਾ ਹਨੇਰੇ ਕਰਕੇ ਹੋਵੇ, ਪਰ ਵੈਸੇ ਪਿੱਛੇ ਹਰ ਜਗ੍ਹਾ ਤੇ ਮਿਲਦੇ ਰਹਿੰਦੇ ਆਪਾਂ ਨੂੰ ਟਰੱਕ ਵਗੈਰਾ ਜਾਂ ਭਾਰੀ ਚੀਜ਼ਾਂ। ਉਹ ਬਣਿਆ ਹੋਇਆ ਕਿੰਨੇ, ਉਹ ਲਿਖਿਆ ਹੋਇਆ ਗਿਣਤੀ ਜੀ ਵੀ ਕਿੰਨੀ ਕੁ ਉਚਾਈ ਹੋ ਸਕਦੀ ਹੈ ਪਾਣੀ ਦੀ।
ਇਧਰੋਂ ਆ ਰਿਹਾ ਪਾਣੀ ਇਸ ਨਦੀ ਦਾ, ਤੇ ਨਦੀ ਦਾ ਨਾਂ ਹੈ ਰਾਮ ਗੰਗਾ, ਆਪਣੇ ਆ ਮਿੱਤਰ ਦੇ ਦੱਸਣ ਅਨੁਸਾਰ ਜੋ ਪਾਣੀ ਪੀ ਰਿਹਾ ਇਸ ਵਕਤ।
ਹਾਂ।
ਤੇ ਉਧਰ ਬਣਿਆ ਹੋਇਆ ਇੱਕ ਤਰ੍ਹਾਂ ਦਾ ਟਿੱਬਾ, ਤੇ ਵਿਚਾਲੇ ਨਦੀ ਨੇ ਆਪ ਹੀ ਚੱਕਤਾ।
ਟਿੱਬਾ ਨਹੀਂ ਆ।
ਆ ਸੀ ਰੇਤਾ ਨਦੀ ਦਾ ਲਿਆਂਦਾ ਹੋਇਆ, ਤੇ ਉਹ ਆਪ ਹੀ ਇਧਰਲੇ ਪਾਸੋਂ ਖੋਰ ਰਹੀ ਹੈ ਨਦੀ।
ਉਹ ਨਦੀ ਦੀ ਲਿਆਂਦੀ ਮਿੱਟੀ
ਪਹਿਲਾਂ ਇਕੱਠਾ ਜਦੋਂ ਹੜ੍ਹ ਵਗੈਰਾ ਆਉਂਦਾ ਨਾ, ਜਦੋਂ ਜ਼ਿਆਦਾ ਪਾਣੀ ਆਉਂਦਾ, ਉਸੇ ਟਾਈਮ 'ਚ ਹੀ ਆਇਆ ਹੋਇਆ, ਤੇ ਆ ਨਦੀ ਨੇ ਹੀ ਖੋਰਿਆ ਹੋਇਆ ਇਹ। ਉਹੀ ਨਦੀ ਹੋ ਸਕਦਾ ਵੱਡੇ ਸਮੁੰਦਰ ਵਾਲੀ ਗੱਲ ਹੀ ਹੈ ਇਹਦੇ ਨਾਲ, ਕਿਉਂਕਿ ਦੂਰ ਦੂਰ ਤੱਕ ਇਸ ਦਾ ਹੀ ਪਾਣੀ ਦਿਖਾਈ ਦਿੰਦਾ। ਬਹੁਤ ਜ਼ਿਆਦਾ ਵੱਡੀ ਆ। ਤੇ ਜਦੋਂ ਆਪਾਂ ਇੱਧਰ ਨੂੰ ਦੇਖਦੇ, ਆਪਾਂ ਜਾਣਾ ਇਹ ਰੋਡ, ਦੋਨੇ ਪਾਸੇ ਪੂਰੇ ਸੰਘਣੇ ਦਰਖਤ, ਇੱਕ ਤਰ੍ਹਾਂ ਦਾ ਜੰਗਲ ਹੀ ਬਣਿਆ ਹੋਇਆ। ਅੱਜ ਪੂਰਾ ਰੋਡ ਆਪਣਾ ਇਸ ਤਰ੍ਹਾਂ ਦਾ ਹੀ ਰਹੂਗਾ ਤੇ ਅੱਗੇ ਜਾ ਕੇ ਆਪਾਂ ਨੂੰ ਵੈਸੇ ਵੀ ਜੰਗਲ ਪੈਣਾ ਅੱਜ। ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਹੈ ਦਿਨ ਸ਼ਨੀਵਾਰ ਤੇ ਆਪਣੇ ਚੈਨਲ ਤੇ ਵੀਡੀਓ ਜਿਹੜੀਆਂ ਉਹ ਪਿੱਛੇ ਚੱਲ ਰਹੀਆਂ ਹਜੇ, ਕਿਉਂਕਿ ਆਪਣੇ ਕੋਲ ਜੋ ਸਿਮ ਆ ਉਹ VI ਦਾ, ਤੇ ਪੰਜਾਬ ਤੋਂ ਬਾਅਦ ਇਹਦੇ ਹਾਲਾਤ ਮਾੜੇ ਹੀ ਆ, ਨੈਟਵਰਕ ਬਹੁਤ ਜ਼ਿਆਦਾ ਘੱਟ ਆਉਂਦਾ। ਕੱਲਾ ਜੀਓ ਹੀ ਚੱਲਦਾ ਹਰ ਇੱਕ ਜਗ੍ਹਾ ਤੇ, ਜਾਂ ਫਿਰ ਏਅਰਟੈਲ ਕੁਛ ਕੁ ਜਗ੍ਹਾਵਾਂ ਤੇ ਜ਼ਿਆਦਾ ਵਧੀਆ ਰਹਿੰਦਾ। VI ਸਭ ਤੋਂ ਡਾਊਨ ਚੱਲ ਰਿਹਾ ਹੈਗਾ। ਅੱਜ ਆਪਾਂ ਚੱਲੇ ਸੀ ਅਫਜ਼ਲਗੜ੍ਹ ਤੋਂ ਤੇ ਆਪਾਂ ਜਾ ਰਹੇ ਹਾਂ ਫਿਲਹਾਲ ਨਗੀਨਾ। ਪਹਾੜਾਂ ਵਾਂਗੂ ਚੜ੍ਹਾਈਆਂ ਪੈ ਰਹੀਆਂ, ਫਿਰ ਸੋਚਿਆ ਨਹੀਂ ਸੀ ਫੇਰ ਤੋਂ ਦੁਬਾਰਾ ਉਤਰਾਈ ਚੜ੍ਹਾਈ ਜੀ ਪਊਗੀ। ਫਿਰ ਆਪਾਂ ਉਸ ਤੋਂ ਜਾਵਾਂਗੇ ਨਜੀਬਾਬਾਦ ਤੇ ਸਾਰਾ ਰੋਡ ਜੰਗਲ ਵਾਲਾ ਹੀ ਆ। ਜੰਗਲੀ ਇਲਾਕਾ ਹੋਣ ਦੇ ਕਾਰਨ ਇੱਥੇ ਆਵਾਜ਼ਾਂ ਆਉਂਦੀਆਂ ਸਿਰਫ ਤੇ ਸਿਰਫ ਬੈਠੇ ਉੱਤੇ ਪੰਛੀਆਂ ਦੀਆਂ, ਜਾਂ ਜਦੋਂ ਕਿਤੇ ਕੋਈ ਮੋਟਰਸਾਈਕਲ ਜਾਂ ਗੱਡੀ ਵਗੈਰਾ ਲੰਘਦੀ ਤਾਂ ਉਸ ਦੀ ਆਵਾਜ਼, ਨਹੀਂ ਤਾਂ ਬਿਲਕੁਲ ਸ਼ਾਂਤੀ ਹੈ ਤੇ ਆਪਾਂ ਆਵਾਜ਼ ਸੁਣ ਸਕਦੇ ਆਰਾਮ ਨਾਲ ਉੱਤੇ ਬੈਠੇ ਪੰਛੀਆਂ ਦੀਆਂ। ਤੇ ਸਵੇਰ ਸਵੇਰ ਦਾ ਵੇਲਾ ਹੋਣ ਦੇ ਕਾਰਨ ਜੰਗਲ ਦੇ ਵਿੱਚ ਮੌਸਮ ਥੋੜਾ ਜਿਹਾ ਠੰਡਾ, ਪਰ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਤਾਂ ਸੂਰਜ ਦੇਵਤਾ ਜੀ ਆ ਚੁੱਕੇ ਆ ਆਪਣੇ ਪੂਰੇ ਰੂਪ ਦੇ ਵਿੱਚ। ਆਪਾਂ ਆਏ ਸੀ ਨਜੀਬਾਬਾਦ ਤੋਂ ਤੇ ਇਹ ਹਰਿਦੁਆਰ ਵਾਲਾ ਹਾਈਵੇ। ਹਾਈਵੇ ਤੇ ਆਉਣ ਸਾਰ ਹੀ ਆਪਾਂ ਨੂੰ ਇਹ ਵੀਰ ਮਿਲੇ। क्या हाल है भैया?
हर हर महादेव। बढ़िया है।
हर हर महादेव। कहाँ से जा रहे हो आप?
हम लोग मोतिहारी बिहार से हैं, जो केदारनाथ यात्रा कर रहे हैं, 1500 किलोमीटर।
केदारनाथ 1500 किलोमीटर।
आज घर से निकले हुए 18 दिन हो गया।
18 दिन ਹੋ ਗਏ। ਇਹ ਵੀਰ ਜਾ ਰਹੇ ਆ ਇਹ ਟਾਇਰਾਂ ਵਾਲੇ ਬੂਟਾਂ ਜਾਂ ਨਾਲ ਸਕੇਟਿੰਗ ਵਾਲੇ। ਆਪਣਾ ਪੰਜਾਬੀ ਵੀਰ ਵੀ ਇੱਕ ਗਿਆ ਸੀ। और सब कुशल मंगल ठीक है?
हाँ, सब बढ़िया।
इसमें कोई प्रॉब्लम तो नहीं आती?
नहीं, प्रॉब्लम नहीं आती, बस पैर में छाले पड़ जाते हैं।
छाले पड़ जाते हैं। रात को कहाँ पर रुकते हो?
मंदिर, गुरुद्वारा।
मंदिर, गुरुद्वारा।
और ये साथ में तुम्हारे गांव का ही है?
हाँ, गांव का ही।
कैसे हो छोटे भैया?
ठीक है।
ठीक है। तुम्हारा कैसा चल रहा है? ठीक है। हाँ, पहली बार जा रहे हो तुम दोनों?
हाँ, पहली बार।
पहली बार, एक ही गांव के?
हाँ, एक ही बार।
ठीक है, तो स्कूल में छुट्टियां?
हाँ, मेरा 12th final है।
फाइनल है, ठीक है।
पहले ट्रेनिंग ली थी? हाँ, ट्रेनिंग हम अपने जिला में इसका ट्रेनिंग देते हैं।
ਇਹ ਵੀਰ ਜਾ ਰਹੇ ਹਰਿਦੁਆਰ। ਹਰਿਦੁਆਰ ਤੱਕ ਸਾਡੀਆਂ ਗੱਡੀਆਂ ਹੁਣ ਇਕੱਠੀਆਂ ਹੀ ਜਾ ਰਹੀਆਂ। ਦੋਨੇ ਸਕੇਟਿੰਗ ਵਾਲੇ ਮੁੰਡੇ ਤੇ ਦੋਨੇ, ਇੱਕ ਆਹ ਮੁੰਡਾ ਤੇ ਇੱਕ ਮੈਂ ਖੁਦ। ਚਾਰੇ ਮੁੰਡੇ ਹੁਣ ਜਾ ਰਹੇ ਹਰਿਦੁਆਰ ਤੱਕ ਇਕੱਠੇ, ਦੋ ਸਾਈਕਲ ਤੇ ਦੋ ਟਾਇਰਾਂ ਵਾਲੇ ਬੂਟ। ਹਰਿਦੁਆਰ ਤੋਂ 40 ਕੁ ਕਿਲੋਮੀਟਰ ਪਿੱਛੇ ਆ ਆਪਾਂ ਤੇ ਇੱਕ ਜੰਗਲ ਆਇਆ, ਪਰ ਇਹ ਜੰਗਲ ਆਇਆ ਸਪੈਦਿਆਂ ਦਾ ਦੋਨੇ ਪਾਸੇ। ਦੇਖ ਹੀ ਸਕਦੇ ਆ ਕਿੰਨੇ ਕੁ ਸੰਘਣੇ ਤੇ ਕਿੰਨੇ ਕੁ ਜ਼ਿਆਦੇ ਸਪੈਦੇ ਲੱਗੇ ਆ। ਆਪਾਂ ਖੜੇ ਆ ਹਰਿਦੁਆਰ ਤੋਂ 28-30 ਕਿਲੋਮੀਟਰ ਪਿੱਛੇ ਤੇ ਇਸ ਹਾਈਵੇ ਦੇ ਦੋਨੇ ਪਾਸੇ ਪੂਰਾ ਸੰਘਣਾ ਜੰਗਲ ਚੱਲ ਪਿਆ। ਸਾਹਮਣੇ ਵੀ ਜੰਗਲ, ਇੱਧਰ ਵੀ ਜੰਗਲ, ਇੱਧਰ ਵੀ ਜੰਗਲ ਤੇ ਪਿੱਛੇ ਵੀ ਜੰਗਲ। ਜੰਗਲੋਂ ਜੰਗਲੀ ਹੋ ਗਈ ਮਿੱਤਰੋ। ਤੇ ਗਰਮੀ ਇੱਥੇ ਬਹੁਤ ਜ਼ਿਆਦਾ ਹੋਈ ਪਈ, ਸੂਰਜ ਨਹੀਂ ਆ ਵੈਸੇ, ਬਸ ਤਾਜ਼ਾ ਬਣ ਗਿਆ ਪੰਜਾਬ ਵਾਂਗ। ਇੱਧਰ ਜੋ ਚੀਜ਼ ਪਈ ਹੋਈ ਆ, ਇਹਨੂੰ ਕਾਵੜ ਕਹਿੰਦੇ ਆ। ਪੈਦਲ ਚੱਲ ਕੇ ਇਹ ਚੀਜ਼ ਆਪਣੇ ਮੋਢਿਆਂ ਤੇ ਰੱਖਦੇ ਆ ਵੀਰ ਤੇ ਜਾ। ਇੱਧਰ ਉਹੀ ਹਾਈਵੇ ਤੇ ਉਹੀ ਦੋਨੇ ਵੀਰ ਜੋ ਸਕੇਟਿੰਗ ਯਾਤਰਾ ਕਰ ਰਹੇ ਆ। ਤੇ ਜਦੋਂ ਇੱਧਰ ਆਪਾਂ ਕਹਿ ਰਹੇ ਸੀ ਕਿ ਜੰਗਲ ਆ, ਜੰਗਲ ਦੇ ਵਿੱਚ ਆਉਂਦਾ ਇੱਕ ਬਹੁਤ ਹੀ ਸੋਹਣਾ ਤੇ ਪਿਆਰਾ ਪੱਧਰਾ ਮੈਦਾਨ, ਜਿਹਦੇ ਉੱਪਰ ਘਾਹ ਜਿਹਾ ਲੱਗਿਆ ਹੋਇਆ ਪੂਰਾ ਵਧੀਆ ਤੇ ਪਸ਼ੂ ਛੱਡੇ ਹੋਏ ਕਿਸੇ ਦੇ ਚਰ ਰਹੇ ਉੱਪਰ। ਤੇ ਜੇ ਇੱਧਰ ਨਿਗਾਹ ਮਾਰੀਏ, ਉਸੇ ਕੁਛ ਘਰ ਦਿਖਾਈ ਦਿੰਦੇ, ਕੱਚੇ ਘਰ ਤੇ ਝੋਪੜੀਆਂ ਜਿਹੀਆਂ ਛੱਤੀਆਂ ਹੋਈਆਂ। ਇਹ ਜੋ ਜੰਗਲ ਆ ਹਰਿਦੁਆਰ ਦੇ ਕੋਲ, ਇਹਦੇ 'ਚ ਸ਼ੇਰ ਵਗੈਰਾ ਵੀ ਆਮ ਹੀ ਮਿਲਦੇ ਆ। ਕਾਫੀ ਲੋਕਾਂ ਨੇ ਕਿਹਾ ਸੀ ਕਿ ਸ਼ੇਰ ਚੀਤੇ ਵਗੈਰਾ ਮਿਲਦੇ ਆ, ਪਰ ਇਹ ਜੰਗਲ ਦੇ ਪਹਿਲੀ ਸਾਈਡ ਜਾਂਦਾ ਜੋ ਰੋਡ, ਉਹਦੇ 'ਚ ਜ਼ਿਆਦਾਤਰ ਮਿਲਦੇ ਆ। ਤੇ ਇੱਧਰ ਵਾਲੀ ਸਾਈਡ ਜੰਗਲ ਦੇ ਵਿੱਚ ਉਹੀ ਮੈਦਾਨ ਫਿਰ ਤੋਂ। ਇੱਧਰ ਹੈ ਜੀ ਹਰਿਦੁਆਰ ਹਾਈਵੇ, ਬਿਲਕੁਲ ਹਾਈਵੇ ਦੇ ਉੱਪਰ ਬਣਿਆ ਹੋਇਆ ਗੁਰਦੁਆਰਾ ਸਾਹਿਬ, ਇੱਕ ਇਤਿਹਾਸਕ ਗੁਰਦੁਆਰਾ ਸਾਹਿਬ। ਇਸ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਜੀ 3 ਮਹੀਨੇ ਤੇ 13 ਦਿਨ ਰਹੇ ਸੀ। ਬਾਕੀ ਆਪਾਂ ਚੱਲਦੇ ਅੰਦਰ ਤੇ ਦੇਖਦੇ ਹਾਂ ਦਰਬਾਰ ਸਾਹਿਬ ਤੇ ਗੁਰਦੁਆਰਾ ਸਾਹਿਬ।
ਇਹ ਬਾਉਲੀ ਸਾਹਿਬ ਜਿਸ ਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਜਗ੍ਹਾ ਤੇ ਆਪ ਪ੍ਰਗਟ ਕਰੀ ਸੀ ਤੇ ਇਸ ਵਿੱਚੋਂ ਹੁਣ ਤੱਕ ਕੁਦਰਤੀ ਪਾਣੀ ਆ ਰਿਹਾ ਹੈਗਾ। ਤੇ ਬਾਬਾ ਜੀ ਦੱਸ ਰਹੇ ਸੀ ਕਿ ਵੀ ਪਾਣੀ ਬਾਹਰ ਕੱਢਣਾ ਪੈਂਦਾ, ਔਰ ਤੁਸੀਂ ਦੇਖ ਹੀ ਸਕਦੇ ਆ ਆਪਣੇ ਆਪ ਧਰਤੀ ਵਿੱਚੋਂ ਇਸ ਜਗ੍ਹਾ ਤੇ ਪਾਣੀ ਆ ਰਿਹਾ ਹੈਗਾ। ਤੁਸੀਂ ਦੇਖ ਹੀ ਸਕਦੇ ਪਾਣੀ ਦਾ ਲੈਵਲ ਕਿੰਨਾ ਕੁ, ਲਗਭਗ 7-8 ਫੁੱਟ ਹੀ ਥੱਲੇ ਆ ਇਸ ਜਗ੍ਹਾ ਤੋਂ, ਸਾਈਡਾਂ ਤੋਂ। ਤੇ ਅੱਜ ਦੇ ਟਾਈਮ ਦੇ ਵਿੱਚ ਵੀ ਦੇਖੋ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਆਪਣੇ ਆਪ ਪਾਣੀ ਆਉਣਾ। ਗੁਰਦੁਆਰਾ ਸਾਹਿਬ ਤੋਂ ਜਦੋਂ 2 ਕਿਲੋਮੀਟਰ ਹੋਰ ਅੱਗੇ ਨੂੰ ਆਉਣੇ ਆਪਾਂ ਹਰਿਦੁਆਰ ਵਾਲੀ ਸਾਈਡ, ਤਾਂ ਪੂਰਾ ਹਰਿਆ ਭਰਿਆ ਜੰਗਲ ਹੋਣ ਦੇ ਕਾਰਨ ਚਾਰੇ ਪਾਸੇ ਦਿਖਾਈ ਦਿੰਦੀਆਂ ਇਹ ਤਿਤਲੀਆਂ, ਬਹੁਤ ਹੀ ਜ਼ਿਆਦੇ ਆ। ਲਓ ਜੀ, ਪਹੁੰਚ ਗਏ ਆਪਾਂ ਹਰਿਦੁਆਰ। ਇੱਧਰ ਜਾ ਰਹੀ ਗੰਗਾ ਨਦੀ, ਇੱਧਰੋਂ ਆ ਰਹੀ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਹਰਿਦੁਆਰ ਰੇਲਵੇ ਸਟੇਸ਼ਨ ਤੇ। ਆਪਾਂ ਆਏ ਸੀ ਇੱਥੇ ਪਤਾ ਕਰਨ ਆਪਣੇ ਸਾਈਕਲਾਂ ਦੇ ਲਈ ਕਿ ਨਾਲ ਲੈ ਕੇ ਜਾ ਸਕਦੇ ਕਿ ਨਹੀਂ। ਤੇ ਰਾਤ ਨੂੰ ਚੱਲਾਂਗੇ ਆਪਾਂ ਇੱਥੋਂ ਟ੍ਰੇਨ ਤੇ। ਇੱਥੇ ਬਣੀ ਹੋਈ ਸ਼ਿਵ ਜੀ ਭਗਵਾਨ ਦੀ ਮੂਰਤੀ। ਲਓ ਜੀ, ਸਟੇਸ਼ਨ ਤੋਂ ਬਾਅਦ ਪਤਾ ਕਰ ਲਿਆ ਆਪਾਂ ਸਭ ਕੁਝ। ਆਪਾਂ ਆ ਚੁੱਕੇ ਹਾਂ ਹਰਿਦੁਆਰ ਗੰਗਾ ਕਿਨਾਰੇ ਤੇ ਜਾ ਰਹੇ ਹਾਂ ਹਰ ਕੀ ਪੌੜੀ ਵੱਲ। ਇੱਧਰ ਗੰਗਾ ਤੇ ਗੰਗਾ ਕਿਨਾਰੇ ਗੁਰਦੁਆਰਾ ਸਾਹਿਬ, ਜੋ ਕਿ ਅੱਜ ਦੇ ਟਾਈਮ 'ਚ ਬਿਲਕੁਲ ਇੱਕ ਕਮਰੇ ਦੇ ਜੋਗੇ ਰਹਿ ਚੁੱਕੇ ਆ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਹਰ ਕੀ ਪੌੜੀ।
ਹਰ ਕੀ ਪੌੜੀ, ਹਰ ਕੀ।
ਥੋੜਾ ਪਿੱਛੇ ਹੋ ਬੇਟਾ। ਦੇਖੋ ਇੱਥੋਂ ਸੰਗਤ ਦਾ ਕਿੰਨਾ ਜ਼ਿਆਦਾ ਇਕੱਠ ਆ ਗੰਗਾ ਨਦੀ ਦੇ ਵਿੱਚ ਇਸ਼ਨਾਨ ਕਰਨ ਦੇ ਲਈ।
ਇਹ ਹਰ ਕੀ ਪੌੜੀ ਹੈ। ਇਹ ਆਪਾਂ ਹਰ ਕੀ ਪੌੜੀ ਪਹੁੰਚ ਗਏ ਹਰਿਦੁਆਰ ਦੇ ਵਿੱਚ।
ਉੱਤਰਾਖੰਡ ਦੇ ਵਿੱਚ ਵੀ ਆਪਣਾ ਅੱਜ ਆਖਰੀ ਦਿਨ ਆ,
ਫਿਲਹਾਲ ਆਪਾਂ ਹਰ ਕੀ ਪੌੜੀ ਤੇ,
ਕਿਉਂਕਿ ਅੱਜ ਕਰ ਰਹੇ ਹਾਂ ਆਪਾਂ ਸਫ਼ਰ ਦੀ ਸਮਾਪਤੀ। ਫਿਰ ਆਪਾਂ ਜਾਵਾਂਗੇ ਟ੍ਰੇਨ ਤੇ ਬਠਿੰਡੇ ਸਿੱਧਾ। ਤੇ ਅੱਜ ਹੋਵੇਗਾ ਆਪਣੇ ਸਫ਼ਰ ਦਾ ਆਖਰੀ ਦਿਨ ਉੱਤਰਾਖੰਡ ਦੇ ਵਿੱਚ।
ਗੰਗਾ ਦਾ ਪਾਣੀ ਕਿੰਨਾ ਕੁ ਜ਼ਿਆਦਾ ਚੜ੍ਹਿਆ ਵਾ, ਤੁਸੀਂ ਦੇਖ ਹੀ ਸਕਦੇ ਆ। ਫੁੱਲ ਭਰੀ ਆ ਰਹੀ ਆ। ਸਮਾਂ ਹੋ ਚੁੱਕਿਆ ਰਾਤ ਦੇ 7:45 ਤੇ ਆਇਆ ਸਟੇਸ਼ਨ ਤੇ ਇਕੱਠ ਸਾਰੀ ਸੰਗਤ ਦਾ, ਜਿਨ੍ਹਾਂ ਨੇ ਟ੍ਰੇਨਾਂ ਚੜ੍ਹਨਾ। ਇਹ ਤਾਂ ਬਾਹਰ ਬਾਹਰ ਦਾ ਹੀ ਆ, ਅੰਦਰ ਤਾਂ ਬਾਹਲਾ ਹੀ ਜ਼ਿਆਦਾ ਰਸ਼ ਆ। ਹਰਿਦੁਆਰ ਤੋਂ ਸਾਈਕਲ ਪਾਰਸਲ ਕੀਤੇ ਸੀ ਆਪਾਂ ਤੇ ਇਸ ਤਰੀਕੇ ਦੀਆਂ ਮੋਹਰਾਂ ਹੀ ਲਾਤੀਆਂ ਸੀ ਉਹਨਾਂ ਨੇ ਤੇ ਬਠਿੰਡੇ ਪਹੁੰਚ ਚੁੱਕੇ ਆ। ਲਓ ਜੀ, ਫੇਰ ਉਹੀ ਰਾਹ ਪਿੰਡ ਲੰਬ ਵਾਲੀ ਤੋਂ ਝੱਖੜ ਵਾਲੇ ਨੂੰ ਜਾਂਦਾ ਹੋਇਆ, ਯਾਨੀ ਕਿ ਆਪਣੇ ਆਪ ਦੇ ਪਿੰਡ ਨੂੰ ਜਾਂਦਾ ਹੋਇਆ ਰਾਹ। ਤੇ ਆਪਾਂ ਪਹੁੰਚ ਚੁੱਕੇ ਅੱਜ ਤੇ ਸਮਾਪਤੀ ਕਰਦੇ ਹਾਂ ਆਪਾਂ ਆਪਣੇ ਸਫ਼ਰ ਦੀ ਇੱਥੇ। ਆਪਣਾ ਪੂਰਾ ਸਫ਼ਰ ਬਹੁਤ ਵਧੀਆ ਰਿਹਾ। ਬਾਕੀ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਵੀਡੀਓ, ਜ਼ਰੂਰ ਦੱਸਿਓ।